ਇਵੋਲੂਸ਼ਨਾਈਜ਼ ਕਰਨਾ ਹੈ ਅਰਬਨ ਡਵੈਲਪਮੈਂਟ ਨੂੰ ਔਰ ਉਹਦੇ ਬਾਰੇ ਬੜੇ ਵਿਚਾਰ ਚਰਚਾ ਹੋ ਰਿਹਾ ਇੱਕ ਕਾਨੂੰਨ ਹੈ ਜਿਹੜਾ ਉਹ ਪਾਸ ਕੀਤਾ ਗਿਆ ਆ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਦੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆ ਆਮ ਯੂਜ਼ਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ ਧੱਕੇ ਨਾਲ ਐਕ acquisition ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ ਮੈਂ ਬੜਾ ਸਪਸ਼ਟ ਕਰ ਦੇਣਾ ਚਾਹਣਾ ਕਿ ਇੱਕ ਗਾਜ਼ਵੀ ਕਿਤੇ ਐਕquisition ਹੈ ਜਿਹੜੀ ਉਹ ਧੱਕੇ ਨਾਲ ਦਾ ਦੂਰ ਦੀ ਗੱਲ ਹੈ ਐਕਵਾਇਰ ਨਹੀਂ ਕੀਤੀ ਜਾਏਗੀ ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ ਜ਼ਮੀਨ ਮਾਲਕਾਂ ਨੇ ਆਪਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦੋ ਚਾਹੇ ਕਿਸੇ ਬਿਲਡਰ ਨੂੰ ਦੇ ਦੋ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ ਔਰ ਸਿਰਫ ਨੋਟੀਫਾਈ ਕਰਨਾ ਹੈ ਸਰਕਾਰ ਨੇ ਐਕਵੀਜ਼ੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁਮਰਾਹ ਕਰਨ ਵਾਲੀ ਗੱਲ ਔਰ ਉਸ ਤੋਂ ਇਲਾਵਾ ਕੁਝ ਨਹੀਂ 27 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵੱਡੇ ਸਤਾਈ ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫਾਸਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਆ ਇਹ ਹੁੰਦਾ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਲੋਨੀਆਂ ਦੇ ਵਿੱਚ ਜੋ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ ਉਹਨਾਂ ਨੂੰ ਬढ़ावा ਦੇਣ ਦੇ ਲਈ ਐਜੀਆਂ ਪਾਲਿਸੀਆਂ ਲੈਤੀ ਜਾਂਦੀ ਸੀ ਕਿ ਜਦੋਂ ਨੋਟੀਫਿਕੇਸ਼ਨ ਹੋਗੀ ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ ਜਿਹੜੀ ਨਾ ਕੋਈ ਵੇਖ ਸਕੂਗਾ ਨਾ ਕੋਈ ਖਰੀਦ ਸਕੂਗਾ ਇਹ ਜਿਹੇ ਕੰਡੀਸ਼ਨਰ ਲਾ ਦਿੱਤੇ ਜਾਂਦੀਆਂ ਸੀਗੀਆਂ ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਰ ਹਟਾ ਦਿੱਤੀਆਂ ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪ ਦੇ ਕੋਲੇ ਰੱਖੇ ਚਾਹੇ ਸਰਕਾਰ ਨੂੰ ਵੇਚੇ ਚਾਹੇ ਕਿਸੇ ਹੋਰ ਨੂੰ ਡਿਵੈਲਪਰ ਨੂੰ ਵੇਚੇ ਚਾਹੇ ਆਪ ਡਿਵੈਲਪ ਕਰੇ ਇਹ ਖੁੱਲੀ ਛੋਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ ਔਰ ਇਸ ਪਾਲਿਸੀ ਦੇ ਤਹਿਤ 1 ਏਕੜ ਪਿੱਛੇ 1000 ਗਾਜ਼ ਰੈ residențial 200 ਗਾਜ਼ ਕਮਰਸ਼ੀਅਲ ਜਗ੍ਹਾ ਜਿਹੜੀ ਯਾਨੀ ਕਿ ਟੋਟਲ 1200 ਗਾਜ਼ 1000 ਰੈ residențial 200 ਕਮਰਸ਼ੀਅਲ ਫੁੱਲੀ ਡਿਵੈਲਪਡ ਲੈਂਡ ਹੈ ਜਿਹੜੀ ਉਹਦੇ ਵਿੱਚ ਸੀਵਰੇਜ ਵਾਟਰ ਸਪਲਾਈ ਸੜਕਾਂ ਲਾਈਟਿੰਗ ਪਾਰਕ ਸਾਰਾ ਕੁਝ ਉਹਨੂੰ 100% ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ ਤਾਂ ਕਿ ਲੋਕ ਉੱਥੇ ਆਪਦਾ ਆਸ਼ਾਨਾ ਬਣਾ ਕੇ ਉਹ ਰਹਿ ਸਕਣ ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ 2 400 500 ਏਕੜ ਦੇ ਵਿੱਚ 1000 ਏਕੜ ਦੇ ਵਿੱਚ ਕਿਤੇ ਉਹ ਵਿਅਕਤੀ 9 ਏਕੜ ਉਹਦੇ ਕੋਲ ਜਗ੍ਹਾ ਹੈ 9 ਏਕੜ ਜਾਂ 10 ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ ਉਹ 9 ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਹੈ ਤਾਂ ਉਹਨੂੰ 3 ਏਕੜ ਉਲੀ ਡਿਵੈਲਪਡ ਜਗਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ ਉਹ ਚਾਹੇ ਆਪ ਡਿਵੈਲਪ ਕਰ ਲੈ ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੈ ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ ਯਾਨੀ ਕਿ ਤੀਜਾ ਹਿੱਸਾ 9 ਏਕੜ 3 ਏਕੜ ਉਹਨੂੰ ਦੇ ਦਾਂਗੇ ਵਾਪਸ 15 ਏਕੜ ਨੇ ਉਹਨੂੰ 5 ਏਕੜ ਮਿਲ ਜਾਣਗੇ ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ ਆਪ ਵੀ ਕਮਾਵੇ ਲੋਕਲ ਉਹਦੇ ਫਲੇਟਾਂ ਦੇ ਵਿੱਚ ਰਹਿਣਾ ਇਹ ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ ਜੇ ਕਿਸੇ ਵਿਅਕਤੀ ਕੋਲੇ ਕਿਸੇ ਕਿਸਾਨ ਵੀਰ ਕੋਲੇ 50 ਏਕੜ ਨੇ ਜਾਂ 50 ਤੋਂ ਵੱਧ ਨੇ ਸਪੋਜ਼ 100 ਏਕੜ ਨੇ ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੁਲੀ ਪਾਲਿਸੀ ਮੁਤਾਬਕ ਮਿਲ ਜੇਗਾ ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ ਸਪੋਜ਼ ਉਹਨਾਂ ਨੇ 50 ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ 50 ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ ਤਾਂ ਉਹਦਾ 60% ਯਾਨੀ ਕਿ 30 ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ ਇੱਕ ਜਗ੍ਹਾ ਇਕੱਠੀ ਕਰਕੇ 30 ਏਕੜ ਉਹਨੂੰ ਦੇ ਦਿੱਤੀ ਜਾਊਗੀ ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ ਉਸ 60% ਦੇ ਵਿੱਚ ਉਸਤੀ ਇਕੜ ਦੇ ਵਿੱਚ 20% ਗਰੁੱਪ ਹਾਊਸਿੰਗ ਨੂੰ ਅਲਾਊਡ ਹੋਏਗਾ ਉਹਦੇ ਵਿੱਚ 5% ਕਮਰਸ਼ੀਅਲ ਅਲਾਊਡ ਹੋਏਗਾ ਔਰ ਬਾਕੀ ਇਹ ਜਿਹੜਾ ਸਰਕਾਂ ਔਰ ਪਾਰਕ ਛੱਡ ਕੇ ਬਾਕੀ ਇਹ ਜਿਹੜਾ 65% ਉਹਨੂੰ ਉਹ ਪਲੋਟਡ ਜੋ ਹੈ ਪਲOTS ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ ਸੋ ਮੈਂ ਸਮਝਦਾ ਹਾਂ ਔਰ ਇਸ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ ਵਿਭਾਗ ਕਰੇਗਾ ਔਰ ਜੋ ਇਨਰ ਡਵੈਲਪਮੈਂਟਸ ਨੇ ਕੋਈ ਇੰਟਰਨਲ ਰੋਡਸ ਨੇ ਉਹ ਸਾਰਾ ਉਹਨੇ ਆਪ ਕਰਨਾ ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ ਚਾਹੇ ਆਊਟਰ ਰੋਡਸ ਨੇ ਚਾਹੇ ਉਹ ਚਾਹੇ ਉਹ ਐਸਟੀਪੀ ਹੈ ਇਹਦੇ ਵਿੱਚ ਉਹਨੂੰ ਈਡਬਲਯੂਐਸ ਲਈ ਛੱਡਣ ਦੀ ਲੋੜ ਨਹੀਂ ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ ਉਹ ਸਾਰੇ ਸਰਕਾਰ ਕਰੇਗੀ ਪਰ ਉਹ ਚ ਪਾਰਕਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਣਾ ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿੰਨਾ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ ਅਲਾਉ ਕੀਤੇ ਜਾਂਦੇ ਸੀਗੇ ਜਿਸ ਜਿਹੜੇ ਵੱਡੇ ਬਿਲਡਰ ਨੇ ਵੱਡੇ ਲੈਂਡ ਸ਼ਾਰਕਸ ਨੇ ਉਹਨਾਂ ਨੂੰ ਅਲਾਉ ਹੁੰਦਾ ਸੀਗਾ ਜਾਂ ਫਿਰ ਇਲੈਗਲ ਕਲੋਨੀਆ ਦੇ ਰੂਪ ਦੇ ਵਿੱਚ ਤਕਰੀਬਨ 14000 ਕਲੋਨੀਆ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ ਡਿਵੈਲਪ ਹੋ ਚੁੱਕੀਆਂ ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਅਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ ਔਰ ਮੈਂ ਫੇਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ ਔਰ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰਾਬ ਹੈ ਜਿਹੜੀ ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ ਉਹ ਸਰਕਾਰਾਂ ਨੇ ਕਰ ਲੈਣੇ ਇਹ ਜੀ ਨਾ ਕੋਈ ਸਾਡੀ ਨੀਅਤ ਸੀ ਨਾ ਹੈ ਤੇ ਨਾ ਹੋਏਗੀ ਅਸੀਂ ਤਾਂ ਬਲਕਿ ਇਹੋ ਜੀ ਪਾਲਿਸੀ ਲੈ ਕੇ ਆਇਆ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ ਕੋਈ ਤੁਹਾਡਾ ਸਵਾਲ ਜੀ ਸਰ ਇਹ ਕਾਨੂੰਨ ਦੀ ਗੱਲ ਕੀਤੀ ਸੀ ਕਿ ਤੁਸੀਂ ਕਿਹੜਾ ਕਿਹੜਾ ਜੀ ਅੱਜ ਅੱਜ ਹੀ ਇਹੀ ਏਜੰਡਾ ਸੀ ਸਾਡਾ ਕੈਬਨਟ ਬਹੁਤ ਸਾਰੇ ਥਾਵਾਂ ਤੇ ਜਿਹੜਾ ਹੈਗਾ ਸੀ ਪਹਿਲੇ ਹੀ ਜਿਹੜੇ ਬਿਲਡਰ ਦਾ ਬਲੈਂਡ ਮਾਫੀਆ ਉਹਨਾਂ ਨੇ ਜ਼ਮੀਨਾਂ ਫੰਡਾਂ ਦੇ ਵਿੱਚੋਂ ਚੱਕ ਲਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਰਬੰਦ ਦੇ ਵਿੱਚ ਜਾ ਗਈ ਤੇ ਉਹਨਾਂ ਦਾ ਕੀ ਬਣੇਗਾ ਉਹਨਾਂ ਦੇ ਬਿਆਨੇ ਨਹੀਂ ਉਹਨਾਂ ਨੇ ਕਿੱਥੇ ਚੱਕ ਲਈ ਕਿਹਨੇ ਚੱਕ ਲਈ ਇਹ ਤਾਂ ਬਿਆਨੇ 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 ਪਹਿਲਾਂ ਨਹੀਂ ਨਹੀਂ ਦੇਖੋ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ ਹਜੇ ਫਰਸਟ ਫੇਜ਼ ਦੇ ਵਿੱਚ 27 ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਹੇ ਆ ਹੁਣ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ ਮੈਂ ਤਾਂ ਇਹ ਕਿਸਾਨਾਂ ਨੂੰ ਕਹੂੰਗਾ ਜ਼ਮੀਨ ਮਾਲਕਾਂ ਨੂੰ ਕਹੂੰਗਾ ਕਿ ਤੁਹਾਨੂੰ ਕਿਸੇ ਦੇ ਚਾਂਸੇ ਚ ਆਉਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਇਹ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪ ਦੇ ਚਾਹੇਤਿਆਂ ਨੂੰ ਪਹਿਲੇ ਹੀ ਇੰਟੀਮੇਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਦੀ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ ਕਿਸੇ ਨੂੰ ਕਿਸੇ ਨੂੰ ਦੇ ਚਾਂਸੇ ਚ ਆ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵਾਂ ਤੇ ਦੇਣ ਦੀ ਲੋੜ ਨਹੀਂ ਤੁਹਾਨੂੰ ਆਪ ਓਪਰਚੁਨਿਟੀ ਹੈ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜੋ 10 ਕਿਸਾਨ ਇਕੱਠੇ ਹੋ ਜੋ ਆਪ ਡਿਵੈਲਪਰ ਬਣੋ ਆਪ ਉਹਦੇ ਵਿੱਚੋਂ ਜਦੋਂ ਕਿੱਲਿਆਂ ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ ਵਿਕੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਿਨ ਦੇਖੋ ਨਾ ਜੀ ਕਿੰਨੇ ਹੋਣਗੇ ਸੋ ਉਹ ਜੋ ਜੋ ਹੋ ਚੁੱਕਿਆ ਜੇ ਕਿਸੇ ਨੇ ਕੀਤਾ ਉਹਦੇ ਬਾਰੇ ਤਾਂ ਕੀ ਕਰ ਸਕਦੇ ਹਾਂ ਪਰ ਅਸੀਂ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰੀਨਿਉਰ ਬਣਾਉਣਾ ਚਾਹੁੰਦੇ ਹਾਂ ਅਬ ਇੱਕ ਤੋਂ ਟ੍ਰਾਂਸਪਰੈਂਸੀ ਕੇ ਲੀਏ ਕੋਈ ਟਾਈਮ ਟਾਈਮ ਫਰੇਮ ਰੱਖ ਲੀਏ ਹਾਂਜੀ ਲੋਕਾਂ ਦੇ ਅੰਦਰ ਆਪ ਜੀ ਕੋ ਡਿਵੈਲਪ ਕਰਕੇ ਦੇਣਗੇ ਕਿ ਕੰਮ ਹੋ ਜੇ ਹਾਂ ਇਹਦੇ ਵਿੱਚ ਜਿਹੜੇ ਇਹ ਸਾਰਾ ਪ੍ਰੋਸੈਸ ਹੋਏਗਾ ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ ਪਰ ਫਿਰ ਵੀ ਮੈਕਸਿਮਮ ਆਊਟਲਾਈਨਡ ਪੀਰੀਅਡ ਜਿਹੜਾ ਉਹ 3 ਸਾਲ ਲਈ ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ 3 ਸਾਲ ਤੱਕ ਉਹਨੂੰ 30000 ਰੁਪਏ ਪਰ ਏਕੜ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ 1.5 ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ ਹਾਂ ਜੀ ਉਹਦਾ ਕਿਸਾਨ ਨੂੰ ਲੈਣਾ ਕਿਸਾਨ ਹੈਗਾ ਆ ਉਹਨੂੰ ਲਾਇਸੈਂਸ ਲੈਣਾ ਪੈਗਾ ਪ੍ਰੋਮੋਟਰ ਦਾ ਨੇ ਉਹ ਤਾਂ ਜੋ ਡਿਪਾਰਟਮੈਂਟ ਦੇ ਉਹਦੇ ਨਾਲ ਇਹ ਨਾਲ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜੇ ਕਿਸੇ ਨੇ ਜੇ ਕਿਸੇ ਪ੍ਰੋਮੋਟਰ ਤੋਂ ਬਿਨਾਂ ਲਾਇਸੈਂਸ ਕੋਬੀ ਆਬਵੀਅਸਲੀ ਉਹ ਤਾਂ ਜੋ ਜੋ ਫਾਰਮ ਮੋਡੈਲिटीज ਹੈਗੀਆਂ ਫਾਰਮੈਲिटीज ਹੈਗੀਆਂ ਉਹ ਤੁਹਾਨੂੰ ਅਡਾਪਟ ਕਰਨੀਆਂ ਪੈਣਗੀਆਂ ਹਰ ਮਰ ਇਹਨਾਂ ਅਵੇਅਰ ਨਹੀਂ ਹੁੰਦਾ ਕਿ ਉਹਦੀ ਜਿਹੜੀ ਹੈਗਾ ਡਿਪਾਰਟਮੈਂਟ ਦਾ ਪੁੱਡਾ ਜਾਂ ਗਵਾਂਡਾ ਇਹਦੇ ਹੈਗਾ ਉਹ ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੇ ਕੋਈ ਘੱਟ ਰੇਟਾਂ ਦੇ ਅੱਗੇ ਰਕੇ ਜ਼ਮੀਨ ਵੇਚਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਕੋਈ ਦਿੱਕਤ ਨਹੀਂ ਐਸਪੈਸ਼ਲ ਰਾਈ ਚੱਲੇਗਾ ਅਸਵਾਦ ਸਾਹਿਬ ਜੇ ਤੁਸੀਂ ਇੱਕ ਗੱਲ ਅਸਲੀ ਕਹਿੰਤੀਆ ਤੁਸੀਂ ਕਿਹਾ ਕਿ AWS ਆ ਜਿਹੜੀ ਉਹਦੇ ਤਹਿਤ ਹੁਣ ਪਾਰਕ ਕਰਾਉਣ ਦੀ ਜਾਂ ਜਿਹੜੇ ਜਗ੍ਹਾ ਛੱਡਣ ਦੀ ਜ਼ਰੂਰਤ ਸੀ ਇਹ ਹੁਣ ਪਰਮਾਨੈਂਟ ਬਣਾ ਨਹੀਂ ਉਹਦੇ ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨੂੰ ਆਪਦੇ 60% ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ ਉਹ ਸਰਕਾਰ ਆਪ ਦੀ ਜਗ੍ਹਾ ਜਿਹੜੀ ਹੋਊਗੀ ਉਹਦੇ ਵਿੱਚ ਛੱਡਿਆ ਜਾਏਗਾ ਸੋ ਡਵੈਲਪ ਕਰਾਂਗੇ ਸਰਕਾਰ ਕਰੇਗੀ ਨਾ ਕਿ ਉਹ ਉਹ ਜਿਹੜਾ ਕਿਸਾਨ ਹੈ ਜਾਂ ਜਿਹੜਾ ਬਿਜ਼ੀਨਸ ਕਰੇ ਪਰਪਰੈਂਸੀ ਕੇ ਲਿਏ ਆਪ ਲੋਕ ਕੀ ਕਰ ਰਹੇ ਹੈ ਸੋਰੀਆ ਟ੍ਰਾਂਸਪਰੈਂਸੀ ਕੇ ਲਿਏ ਕੀ ਕਰ ਰਹੇ ਹੈ ਐਂ ਹੋ ਸਕਦਾ ਹੈ ਕਿ ਅਗਰ 3-4 ਲੋਕ ਫੂਲ ਕਰ ਰਹੇ ਕਿਸੇ ਦਾ ਕੋਈ ਲੀਗਲ ਇਸ਼ੂ ਹੋਆ ਹਾਊ ਵਿਲ ਯੂ ਸੌਟ ਆਊਟ ਬਿਕੋਜ਼ ਨਹੀਂ ਦੇਖਿਏ ਦੇਖਿਏ ਸਰਕਾਰ ਨੇ ਅਗਰ ਜੋ ਵੀ ਜ਼ਮੀਨ ਸਰਕਾਰ ਲੇਗੀ ਉਹ ਤਾਂ ਲੀਗਲੀ फ्रॉम ऑल इनकम्रेंसिस वो तो फ्री लेगी अगर कोई अगले ने खुद डेवलप करनी है तो वो अगला अगला लीगल इशू अपना सॉर्ट आउट करे और डेवलप करे हमें क्या दिक्कत हाँ जीडपूलिंगी नंबर एक तो, एक तो, हाँ रौणा रौणा तो जो, जो ये वा, दिस लैंड पुलिंग पॉलिसी जो अभी चल रही है अगर आप पिछले 10-15-20 साल में देखें तो ये लैंड पुलिंग पॉलिसी सिर्फ और सिर्फ इट वॉज मेंट फॉर मोहाली मोहाली के अलावा कहीं लैंड पुलिंग में पंजाब में डेवलपमेंट नहीं हुई जिसकी वजह से जो अनरेगुलेटेड इलीगल कॉलोनीज है वो डेवलप हुई है नंबर वन ये जो पॉलिसी है ये पैन पंजाब के लिए अक्रॉस पंजाब के लिए है ये पॉलिसी नंबर वन इसमें जो प्रोविजन हमने एक्स्ट्रा की है कि इसमें नंबर वन के पहले जब लैंड पुलिंग के लिए उन्होंने नोटिफाई कर दिया कि जी ये 200 एकड़ लैंड पुलिंग में सरकार के पास आ गई वो सरकार चाहे साल दो साल पांच साल दस साल अगर उसको उसको नहीं डेवलप कर रही तो वो किसान किसी को अपनी जमीन ना खरीद सकता था ना बेच सकता था हमने इसमें वो बार जो है वो हटा दी है कि कोई बंदा आपने उसकी गर्दन पे तलवार कैसे रख दी कि आप नहीं भैया ना बेच सकोगे ना कोई खरीद सकेगा और डेवलप अब सरकार कर नहीं रही तो उसमें सरकार की ने खोल दिया कि आपके भी है कि रखो या बेचो टोटली योर कॉल नंबर वन नंबर टू जो इसमें किसी ने नौ एकड़ दे दिया या पंद्रह एकड़ दे दिया उनको तीन एकड़ की या पंद्रह एकड़ के पीछे पांच एकड़ की उनको ग्रुप हाउसिंग हम उसी एरिया में डेवलप करने के लिए दे देंगे पहले यह प्रोविजन नहीं थी इसके अलावा अगर पचास एकड़ से ज्यादा जमीन है वो तो वो व्यक्ति एक या उससे ज्यादा बंदे इकट्ठे होकर खुद अपनी कॉलोनी जो है वहां पर काट लें उनको उनको सिक्सटी परसेंट जो है उनको वापस में तीस पचास एकड़ के पीछे तीस एकड़ उनको मिल जाएगा जिसमें वो रेजिडेंशियल कमर्शियल और ग्रुप हाउसिंग बोर्ड डेवलप कर लें सो वॉट आई मीन टू से इज कि लैंड आपकी बात ठीक है कि लैंड पुलिंग पॉलिसी पहले भी थी लेकिन लैंड पुलिंग पॉलिसी वो ऐसी थी कि जब सरकार ने नोटिफाई कर दिया तो वहां पे इकोनॉमिक एक्टिविटी डेड हो जाती थी अब इसमें डेड नहीं होएगी अगला बेचे अगला खरीदे अगला खुद डेवलप करे हमें क्या दिक्कत है उसमें

इसको इसी चीज को आगे ये एंबिग्विटी ना होए आगे ये काम ना होए इसी करके हम आज कह रहे हैं पंजाब के हर व्यक्ति को हर लैंड ओनर को कह रहे हैं कि भैया तुम्हें किसी को किसी दबाव में किसी डर में घबरा के किसी को लैंड बेचने की जरूरत नहीं है अगर आप खुद डेवलप करना चाहते हो एक क्या एक के पास कम है चार या पांच या दस किसान इकट्ठे हो और आप खुद डेवलप करो उसमें मॉडल जी ਇਸ ਮੋਡਲ ਦਾ ਬਹੁਤ ਵੱਡਾ ਮਾਡਲ ਹੈ ਪੰਜਾਬ ਸਰਕਾਰ ਕਿਸ ਸੈਲ ਫਾਈਨੈਂਸ਼ੀਅਲ ਕਪੈਸਿਟੀ ਦੇ ਵਿੱਚ ਹੈਗੀ ਆ ਕਿ ਇੰਨੇ ਪੈਸਾ ਜ਼ਿਆਦਾ ਖਰਚਾ ਡਵੈਲਪਮੈਂਟ ਦੇ ਤੇ ਕਰ ਪਾਏਗੀ ਸਕਾਤਾ ਲੋਨ ਲੈ ਕੇ ਚੱਲ ਗਿਆ ਜੀ ਇਹ ਸੈਕਟਰ ਸਰਕਾਰ ਨਾਲ ਇਹ ਤੁਸੀਂ ਵੇਫ ਕਰੋ ਜੀ ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ ਇਹਦੇ ਵਿੱਚ ਨਹੀਂ ਸਰਕਾਰ ਦਾ ਪੈਸਾ ਲੱਗੂਗਾ ਜੀ ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆ ਦਾ ਕੰਮ ਚੱਲ ਰਿਹਾ ਹੈ ਲੋਕਾਂ ਨੂੰ ਪੈਸਾ ਆਵੇ ਜਾਂ ਨਾ ਆਵੇ ਉਹ ਉਹ ਸੈਕੰਡਰੀ ਹੈ ਪਰ ਨੰਬਰ 1 ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ ਜਿਹੜਾ ਅਲਟੀਮੇਟ ਜਿਹੜੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨਿਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ ਜਦੋਂ ਸੇਲ ਪਰਚੇਜ਼ ਹੋਊਗੀ ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ ਕਿੰਨਾ ਵੈਂਟੇਜ ਹੋਇਆ ਤੇ ਕਿੰਨਾ ਬਜਟ ਹੈਗਾ ਤੁਹਾਡਾ ਕਿੰਨਾ ਨਹੀਂ ਦੇਖੋ ਇਹ ਇਹਦੀ ਇਹਦੀ ਇਸ ਅੱਜ ਦੇ ਕਾਨੂੰਨ ਮੁਤਾਬਕ ਮੈਂ ਤੁਹਾਨੂੰ ਫਿਗਰ ਨਹੀਂ ਦੱਸ ਸਕਦਾ ਵੀ ਕਿੰਨਾ ਫਾਇਦਾ ਹੋਏਗਾ ਪਰ ਮੈਂ ਇਹ ਕਹਿਣਾ ਕਿ ਜਦੋਂ ਕੋਈ ਇਕਨੋਮਿਕ ਐਕਟੀਵਿਟੀ ਚੱਲਦੀ ਹੈ ਲੋਕਾਂ ਨੂੰ ਫਾਇਦਾ ਸਰਕਾਰ ਨੂੰ ਫਾਇਦਾ ਫਾਈਨੈਂਸ਼ੀਅਲੀ ਵੀ ਹੁੰਦਾ ਹੈ ਔਰ ਸਰਕਾਰ ਨੂੰ ਫਾਇਦਾ এমਪਲੋਇਮੈਂਟ ਜਨਰੇਸ਼ਨ ਦੇ ਨਾਲ ਵੀ ਹੁੰਦਾ ਹੈ ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਕੋਈ ਪਾਇਜ਼ਾ ਨਫਾ ਨੁਕਸਾਨ ਖਰਚ ਪੁੱਛਦਾ ਮੈਂ ਤੁਹਾਨੂੰ ਦੱਸੀ ਤਾਂ ਜਾਣੇ ਤੁਸੀਂ ਨੂੰ ਤੁਸੀਂ ਹੁਣ ਫਿਗਰ ਹੁਣ ਮੈਨੂੰ ਸੁਣੋ 27 ਸ਼ਹਿਰਾਂ ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਡਵੈਲਪਮੈਂਟ ਹੋ ਰਹੀ ਹੈ ਕਿੰਨੇ ਹਜ਼ਾਰ ਏਕੜ ਹੋਊਗਾ ਤੇ ਉਹ ਕਿੰਨੇ ਹਜ਼ਾਰ ਏਕੜ ਦੇ ਵਿੱਚੋਂ ਲੋਕ ਪਲਾਟ ਪ੍ਰੇਫਰ ਕਰਨਗੇ ਕਿੰਨੇ ਗਰੁੱਪ ਹਾਊਸਿੰਗ ਪ੍ਰੇਫਰ ਕਰਨਗੇ ਕਿੰਨੇ ਉਹਦੀ ਪੂਰੀ ਪਲਾਨ ਕੋਈ 40 ਜਾਂ 100 ਜਾਂ 150 ਏਕੜ ਦੀ ਕਲੋਨੀ ਪ੍ਰੇਫਰ ਕਰਨਗੇ ਇਹ ਮੈਂ ਯਾ ਤੁਸੀਂ ਕਿਵੇਂ ਅਜ਼ਿਊਮ ਕਰ ਸਕਦੇ ਆ ਸੋ ਇਹ ਹਵਾਈ ਸਵਾਲ ਦਾ ਮੈਂ ਹਵਾਈ ਜਵਾਬ ਦੇਣ ਦਾ ਕੋਈ ਆਈਡੀਆ ਨਹੀਂ ਬੰਦਾ ਜੀ ਹਾਂ ਜੀ ਪੰਜਾਬ ਦੇ ਵਿੱਚ ਕਹ ਰਹੇ ਨੇ ਉਹ ਕਹਿੰਦੇ ਕਿ ਕਿਸਾਨ ਜਦੋਂ ਦਿੱਲੀ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪੰਜਾਬ ਦੇ ਵਿੱਚ ਕਹਿੰਦੇ ਨਾ ਇਹ ਧਰ ਹੀ ਨਾਲੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੀਆਂ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਟਰਾਲੀ ਚੋਰੀ ਨੇ ਤੁਸੀਂ ਕਿਰਗੈਤਰ ਨਹੀਂ ਚੋ ਚਲੋ ਚਲੋ ਉਹਨਾਂ ਦਾ ਕੰਮ ਹੈ ਉਹ ਕਹਿਣਾ ਹੁਣ ਜੇ ਮੈਂ ਉਹਨਾਂ ਦੇ ਬਸਾਂ ਵਾਲੇ ਬਾੜੀਆਂ ਤੇ ਜਾਵਾਂ ਫਿਰ ਚੰਗੇ ਰਹਿਣਗੇ ਉਹ ਸੋ ਇਸ ਕਰਕੇ ਰਾਜੇ ਵੜਿੰਗ ਦੇ ਜੀ ਜਾਂ ਬਿੱਟੂ ਜੀ ਦੀ ਜੀ ਆਪਾਂ ਗੱਲ ਕਰੀਏ ਤੇ ਇਹ ਨਾ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉੱਤਰਨ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਔਰ ਹਾਂਜੀ ਇਹਦੀ ਕੰਪਨਸੇਸ਼ਨ ਦਾ ਕੀ ਕੰਟਰੋਲ ਹੈ ਕਿ ਮੈਂ ਤੁਹਾਨੂੰ ਦੱਸੇ ਜੀ ਕੰਪਨਸੇਸ਼ਨ ਜਿਹੜਾ ਹੈਗਾ ਉਹ ਪੂਲਿੰਗ ਦੇ ਵਿੱਚ 1 ਏਕੜ ਪਿੱਛੇ 1000 ਗਾਜ਼ ਰੈ residențial ਔਰ 200 ਗਾਜ਼ ਹੈ ਜਿਹੜਾ ਉਹ ਕਮਰਸ਼ੀਅਲ ਦਿੱਤਾ ਜਾਏਗਾ। ਹਮਾਂਜੀ ਦੋ ਸਵਾਲ ਲੈ। ਹਮਾਂਜੀ ਦੋ ਸਵਾਲ ਹੈ ਪਲੀਜ਼। ਇੱਕ ਤਾਂ ਅਕਾਲੀ ਦਲ ਵੇਲੇ ਦੀ ਪਾਲਸੀ ਆਈਸੀ ਉਹ ਐਸਐਸ ਦੇ ਵਿੱਚ ਕੀ ਤਬਦੀਲੀ ਹੈ ਤੁਹਾਡੇ ਵਾਲੇ ਚ? ਸੁਤਰਾ ਇੰਡਸਟਰੀ ਪਲਾਟਾਂ ਦਾ ਸਕੈਂਡਲ ਹੋਇਆ ਸੀ ਬੱਤੀ ਫਤਰ ਤੇ। ਮੈਂ ਸਤਾਰੀ ਆਵੀ ਸੀ ਉਹਦਾ ਕੀ ਬਟ ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ ਚ ਜਿਹੜੇ ਪਹਿਲਾਂ ਪਾਲਸੀ ਆ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ ਉਹਦੇ ਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ ਮੁਰਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ ਉਹਦੇ ਵਿੱਚ ਕਿਸੇ ਨੂੰ ਪਲਾਨਡ ਕਲੋਨੀ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚੁਨਿਟੀ ਵੀ ਇਹ ਚੋਂ ਸਾਰੀ ਮਿਲੇਗੀ ਬਹੁਤ ਵਧੀਆ ਇੱਕ ਕਲਾਸ ਦਾ